ਕੀ ਹਾਲ ਚਾਲ ਮਿੱਤਰੋ, ਸਵਾਗਤ ਹੈ ਤੁਹਾਡਾ ਸਤਨਾਮ ਡੇਅਰੀ ਫਾਰਮ ਚੈਨਲ ਦੇ ਉੱਪਰ। ਤੇ ਅੱਜ ਮੌਸਮ ਵਧੀਆ ਤੇ ਆਪਾਂ ਸਫਾਈ ਕਰ ਰਹੇ ਹਾਂ, ਗੰਡਿਆਂ ਦਾ ਥਾਂ ਬਣਾ ਰਹੇ ਹਾਂ। ਆਹ ਵੇਖੋ, ਤੁਹਾਨੂੰ ਦਿਖਾਵਾਂ ਮੈਂ ਰੂੜੀ ਦੀ ਰੇਹ ਜਿਹੜੀ ਅੱਜ ਆਪਾਂ ਪਾਈ ਹੈ, ਆਹ ਇਹਦੇ ਵਿੱਚ ਸਾਰੀ ਖੰਡਾਈ ਹੈ। ਸਾਰੇ ਦੇ ਵਿੱਚ, ਥਾਂ ਦੇ ਵਿੱਚ, ਤੇ ਉਧਰਲੇ ਪਾਸੇ ਉਹਦੇ 'ਚ ਵੀ ਖੰਡਾਈ ਹੈ। ਆਹ ਵੇਖੋ, ਉਹ ਦੂਰ ਤੱਕ। ਇੱਥੇ ਕੱਲ੍ਹ ਨੂੰ ਆਪਾਂ ਰੂਟਾਵੀਟਰ ਮਾਰ ਕੇ ਤੇ ਸਬਜ਼ੀ ਲਾਵਾਂਗੇ ਉਹ ਉੱਥੋਂ ਤੱਕ। ਥਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਸਵਾਰ ਕੇ। ਇੱਧਰ ਬਾਈ ਸਾਹਿਬ ਆਪਣੇ ਛਿਲਕੇ ਲਾਹ ਰਹੇ ਆ ਗੰਨਿਆਂ ਤੋਂ। ਆਹ ਆਪਣਾ ਹੁਣ ਪਾ ਕੇ ਹਟੇ ਆ। ਗੋਭੀ ਦੇ ਬੂਟੇ ਪੱਟ ਲਿਆ। ਆਹ ਵੇਖੋ, ਛੋਟੇ ਹਜੇ। ਇੱਕ ਆਹ ਡਿੱਗਿਆ ਪਿਆ, ਤਿੰਨ ਲਾਹ ਲਿਆ।